ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਫਿਰੋਜ਼ਪੁਰ ਪੁਲਿਸ ਦੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਡੀਆਈਜੀ ਫਿਰੋਜ਼ਪੁਰ ਰੇਂਜ ਹਰਮਨਵੀਰ ਸਿੰਘ ਗਿੱਲ ਨੇ। ਉਹਨਾਂ ਨੇ ਦੱਸਿਆ ਹੈਗਾ ਕਿ ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਹੈ। ਸੀਆਈਏ ਜੀਰਾ ਅਤੇ ਫਿਰੋਜ਼ਪੁਰ ਪੁਲਿਸ, ਇਹਨਾਂ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈਗੀ ਹੈ। ਇੱਕ ਨੂੰ ਗ੍ਰਿਫਤਾਰ ਕੀਤਾ ਹੈਗਾ, ਇੱਕ ਫਰਾਰ ਹੈਗਾ, ਉਸ ਦੀ ਪਿੱਛੇ ਵੀ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਦੋ ਲੱਖ ਦਸ ਹਜ਼ਾਰ ਰੁਪਏ ਡਰੱਗ ਮਨੀ ਜਿਹੜੀ ਹੈ ਉਹ ਬਰਾਮਦ ਕੀਤੀ ਹੈਗੀ ਹੈ, ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈਗਾ। ਡੀਆਈਜੀ ਫਿਰੋਜ਼ਪੁਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਪਾਕਿਸਤਾਨ ਦੇ ਵੱਲੋਂ ਜਿਹੜੀ ਹੈਰੋਇਨ ਹੈ ਉਹ ਆਈ ਹੈਗੀ ਸੀ, ਉੱਥੋਂ ਦੇ ਨਸ਼ਾ ਤਸਕਰਾਂ ਦੇ ਵੱਲੋਂ ਇਹ ਭੇਜੀ ਗਈ ਹੈਗੀ ਸੀ। ਹਾਲਾਂਕਿ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਉਸ ਦੀ ਜਾਂਚ ਕੀਤੀ ਜਾ ਰਹੀ ਹੈਗੀ ਹੈ। ਇਸ ਦੇ ਪਿੱਛੇ ਕੌਣ ਹੈਗਾ ਸੀਗਾ, ਕਿੱਥੇ ਇਹਨਾਂ ਨੇ ਦੇਣੀ ਹੈਗੀ ਸੀ, ਉਸ ਦੀ ਜਿਹੜੀ ਸਾਰੀ ਜਾਂਚ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਬਣੀਆਂ ਹੈਗੀਆਂ ਨੇ। ਤਾਂ ਇੱਥੇ ਡੀਆਈਜੀ ਫਿਰੋਜ਼ਪੁਰ ਰੇਂਜ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈਗੀ ਹੈ ਕਿ ਐਂਟੀ ਡਰੋਨ ਸਿਸਟਮ ਵੀ ਜਿਹੜਾ ਹੈ ਉਹ ਪੰਜਾਬ ਪੁਲਿਸ ਲਗਾਉਣ ਜਾ ਰਹੀ ਹੈਗੀ ਹੈ। ਪੰਜਾਬ ਸਰਕਾਰ ਦੇ ਵੱਲੋਂ ਐਂਟੀ ਡਰੋਨ ਸਿਸਟਮ ਜਿਹੜਾ ਬਾਰਡਰ ਹੈਗੇ ਨੇ ਉੱਥੇ ਲਗਾਏ ਜਾਣੇ ਹੈਗੇ ਆ। ਤਾਂ ਨੌਂ ਦੇ ਕਰੀਬ ਜਿਹੜੇ ਬਾਰਡਰਾਂ ਦੇ ਨਾਲ ਹੈਗੇ ਆ, ਫਿਰੋਜ਼ਪੁਰ ਦੇ ਵਿੱਚ ਵੀ ਹੈਗਾ, ਤਰਨਤਾਰਨ ਵੀ ਹੈਗਾ, ਫਾਜ਼ਿਲਕਾ ਵੀ ਹੈਗਾ, ਅੰਮ੍ਰਿਤਸਰ ਵੀ ਹੈਗਾ, ਗੁਰਦਾਸਪੁਰ ਵੀ ਹੈ। ਜਿੱਥੇ ਜਿੱਥੇ ਬਾਰਡਰ ਨਾਲ ਲੱਗਦਾ ਹੈਗਾ ਉੱਥੇ ਐਂਟੀ ਡਰੋਨ ਸਿਸਟਮ ਲੱਗੂਗਾ। ਇਹ ਡੀਆਈਜੀ ਫਿਰੋਜ਼ਪੁਰ ਰੇਂਜ ਨੇ ਵੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਇਹਦੇ ਵਿੱਚ ਜਿਹੜਾ ਫਿਰੋਜ਼ ਇਸ ਨੇ ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਆ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਇੱਕ ਤੇ ਭੱਜਣ 'ਚ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਇਆ ਜਿਹਦਾ ਨਾਂ ਅਜੇ ਸੀਗਾ। ਹਰਮੇਸ਼ ਉਰਫ ਰਮੇਸ਼ ਕੱਟਾ ਨਾਂ ਦਾ ਜਿਹੜਾ ਦੋਸ਼ੀ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਤੋਂ ਇਹ ਸਾਰੀ ਰਿਕਵਰੀ ਹੋਈ ਹੈ, ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ, ਦੋ ਸੌ ਦੋ ਲੱਖ ਦਸ ਹਜ਼ਾਰ ਰੁਪਏ ਡਰੱਗ ਮਨੀ, ਇੱਕ ਮੋਟਰਸਾਈਕਲ। ਸੋ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਉੱਤੇ ਜਿਹੜਾ ਉਹ ਕੰਮ ਕੀਤਾ ਜਾ ਰਿਹਾ। ਫਰਦਰ ਹੋਰ ਜਿਹੜੀਆਂ ਰਿਕਵਰੀਜ਼ ਜਾਂ ਹੋਰ ਜਿਹੜੀਆਂ ਅਰੈਸਟ ਆ, ਉਹ ਇਹਦੇ ਤੇ ਜਲਦੀ ਕੀਤੀਆਂ ਜਾਣਗੀਆਂ।
ਸਰ, ਜਿਹੜੇ ਫੜੇ ਗਏ ਹੈਗੇ, ਮੁਕੱਦਮਾ ਦਰਜ ਹੈਗਾ?
ਜਿਹੜਾ ਜਿਹੜਾ ਇਹ ਰਮੇਸ਼ ਤੇ ਰਮੇਸ਼ ਕੱਟਾ ਜਿਹੜਾ ਸਾਡੇ ਕੋਲ ਇੱਕ ਬੰਦਾ ਹੈਗਾ, ਇਹਦੇ ਸਾਡੇ ਕੋਲ ਇਸ ਵੇਲੇ ਫਿਰੋਜ਼ਪੁਰ ਡਿਸਟ੍ਰਿਕਟ 'ਚ ਤੇ ਇਹਦਾ ਕਿਤੇ ਕੋਈ ਕ੍ਰਾਈਮ ਦਾ ਹੈ ਨਹੀਂ ਸੀ, ਬਟ ਅਸੀਂ ਆਲ ਪੰਜਾਬ ਤੇ ਆਲ ਇੰਡੀਆ ਇਸ ਬਾਰੇ ਕੁਐਸਟਿਸ ਕੀਤੀਆਂ ਨੇ। ਜੇ ਕਿਤੇ ਹੋਰ ਇਹਦਾ ਕ੍ਰਿਮੀਨਲ ਰਿਕਾਰਡ ਹੋਊਗਾ ਤੇ ਉਸ ਕੰਸਰਨਡ ਸਟੇਟ ਵੱਲੋਂ ਜਾਂ ਕੰਸਰਨਡ ਏਜੰਸੀ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਜਾਊ।
ਸਰ, ਇਹ ਜਿਹੜੀ ਨੌਂ ਕਿਲੋ ਹੈਰੋਇਨ ਫੜੀ ਹੈ
ਸਰ, ਜਿਹੜਾ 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 ਸਰ ਫੜਿਆ ਗਿਆ ਹੈ, ਇਹ ਸਰ ਆਪਣੇ ਮਾਲਕਾਂ ਵਾਸਤੇ ਕੰਮ ਕਰਦਾ ਸੀਗਾ ਜੀ?
ਸੀ ਇਹ ਅਜੇ ਤੁਹਾਨੂੰ ਮੈਂ ਦੱਸ ਰਿਹਾ ਵੀ ਇਹਦੇ ਦੀ ਅਸੀਂ ਸਾਰੀ ਇੰਟਰੋਗੇਸ਼ਨ ਦਾ ਪਾਰਟ ਆ, ਇਹਦਾ ਰਿਮਾਂਡ ਲੈ ਕੇ ਇਹਦੀ ਸਾਰੀ ਪੁੱਛਗਿੱਛ ਕੀਤੀ ਜਾਊਗੀ ਵੀ ਇਹੋ ਹੀ ਬਿੱਗ ਫਿਸ਼ ਆ ਕਿ ਇਹਦੇ ਉੱਤੇ ਕੋਈ ਹੋਰ ਇਹਦਾ ਸਰਗਣਾ ਹੈਗਾ, ਅੱਗੇ ਇਹਨੇ ਕਿੱਥੇ ਕਿੱਥੇ ਸਪਲਾਈ ਕਰਨੀ, ਕਿਹੜਾ ਕਿਹੜਾ ਦਾ ਰੂਟ ਸੀਗਾ। ਉਹ ਸਾਰੀਆਂ ਅਰੈਸਟ ਵਗੈਰਾ ਜਿਹੜੀਆਂ ਫਾਰਵਰਡ ਬੈਕਵਰਡ ਤੇ ਜਾ ਕੇ ਉਹ ਸਾਨੂੰ ਟਾਈਮ ਲੱਗੂਗਾ। ਅਗਲੇ ਆਉਣ ਜਿੱਦਾਂ ਜਿੱਦਾਂ ਕੋਈ ਅਰੈਸਟ ਜਾਂ ਰਿਕਵਰੀਜ਼ ਹੋਣਗੀਆਂ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸ ਦਾਂਗੇ।
ਸਰ, ਜਿਹੜੀ ਹੈਰੋਇਨ ਆਈ ਹੈ ਜੀ, ਇਹ ਕਿੱਥੋਂ ਆਈ ਹੈਗੀ ਸੀਗੀ, ਇਹ ਕਿੱਥੋਂ ਲੈ ਕੇ ਆਏ ਹੈਗੇ ਆ? ਇਹ ਅ, ਪਾਕਿਸਤਾਨ ਦੇ ਵੱਲੋਂ ਆਈ ਹੈ, ਕਿਸ ਦੇ ਜ਼ਰੀਏ ਆਈ ਹੈਗੀ ਹੈ?
ਸੀ ਜਿਹੜਾ ਸੋਰਸ ਹੈ ਤਾਂ ਪਾਕਿਸਤਾਨ ਆ, ਬਟ ਇਹ ਕਦੋਂ ਆਈ, ਕਿਵੇਂ ਆਈ, ਕਿਹੜੇ ਖੇਤਾਂ 'ਚ ਡਿੱਗੀ, ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਆ। ਉਹ ਮਨਿਊਟਲੀ ਸਾਰੀ ਜਿਹੜੀ ਡਿਊਰਿੰਗ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਕੇ ਅੱਗੇ ਫਰਦਰ ਸਾਰਾ ਲਿੰਕ ਜੋੜ ਕੇ ਜਿੰਨੀਆਂ ਵੀ ਗ੍ਰਿਫਤਾਰੀਆਂ ਜਾਂ ਰਿਕਵਰੀਆਂ ਹੋਣ ਹੋਣ ਵਾਲੀਆਂ, ਉਹ ਸਾਰੀਆਂ ਕੀਤੀਆਂ ਜਾਣਗੀਆਂ।
ਸਰ, ਇਹ ਕਿੱਦਾਂ ਅ, ਜਿੱਦਾਂ ਡਰੋਨ ਦੇ ਜ਼ਰੀਏ ਹੀਰੋਇਨ ਆ ਰਹੀ ਹੈਗੀ ਹੈ, ਅ, ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਹੁਣ ਛੋਟੇ ਡਰੋਨਾਂ ਦੀ ਵਰਤੋਂ ਕਰਨ ਲੱਗ ਪਏ ਹੈਗੇ ਆ, ਅ, ਜਿਹੜੀ ਹੈਵੀ ਕੁਆਂਟੀਟੀ ਵਿੱਚ ਵੀ ਜਿਹੜੀ ਹੈ ਆ ਰਹੀ ਹੈ, ਕਿੱਥੇ ਲੈਪਸ ਕਿੱਥੇ ਹੈਗਾ ਜੀ?
ਨਹੀਂ, ਲੈਪਸ ਇਹਦੇ 'ਚ ਕੋਈ ਨਹੀਂ ਗਾ ਜੀ, ਲੈਪਸ ਵਾਲੀ ਗੱਲ ਨਹੀਂ ਹੈਗੀ। ਇਹਦੇ 'ਚ ਇਹ ਆ ਵੀ ਜਿੰਨਾ ਵੀ ਉਹਨਾਂ ਦੀ ਬੈਕਬੋਨ ਜਾਂ ਜਿੰਨਾ ਵੀ ਉਹਨਾਂ ਦੇ ਸੱਟ ਮਾਰੀ ਜਾ ਸਕਦੀ ਸੀ, ਉਹ ਬਾਰਡਰ ਸਿਕਿਉਰਿਟੀ ਫੋਰਸ ਵੀ ਜਿਵੇਂ ਐਂਟੀ ਡਰੋਨ ਸਿਸਟਮਸ ਉਹਨਾਂ ਕੋਲ ਹੈਗੇ ਆ। ਫਰਦਰ ਹੁਣ ਪੰਜਾਬ ਸਰਕਾਰ ਬੜੀ ਵਧੀਆ ਐਂਟੀ ਡਰੋਨ ਸਿਸਟਮਸ ਜਿਹੜੇ ਉਹ ਖਰੀਦੇ ਜਾ ਰਹੇ ਆ, ਮਤਲਬ that is just on the edge ਕਿ ਛੇਤੀ ਇੰਸਟਾਲ ਹੋ ਜਾਣਗੇ। ਟ੍ਰੇਨਿੰਗ ਵਗੈਰਾ ਹੋਪਫੁਲੀ ਇਸ ਮਹੀਨੇ ਦੇ ਵਿੱਚ ਵਿੱਚ ਅਸੀਂ ਜਿਹੜੇ ਆਪਦੇ ਡਿਸਟ੍ਰਿਕਟਸ ਬਾਰਡਰ ਵਾਲੇ ਇਸ ਰੇਂਜ ਦੇ ਤਿੰਨੇ ਹੈਗੇ ਆ, ਸੋ ਅਸੀਂ ਉਹਦੇ ਵਾਸਤੇ ਆਪਣੇ ਮੁਲਾਜ਼ਮ ਸਿਲੈਕਟ ਕਰ ਲਏ ਨੇ ਜਿਹੜੇ ਚਾਲੀ ਸਾਲ ਤੋਂ ਥੱਲੇ ਉਮਰ ਦੇ ਆ, ਜ- ਬ- ਜਿਨ੍ਹਾਂ ਨੇ ਜ਼ਿਆਦਾ ਇੰਜੀਨੀਅਰਿੰਗ ਜਾਂ ਆਈ I T ਦੇ ਵਿੱਚ ਗ੍ਰੈ- ਮਤਲਬ ਪੋਸਟ ਗ੍ਰੈਜੂਏਟ ਜਾਂ ਗ੍ਰੈਜੂਏਟ ਨੇ। ਸੋ ਉਹਨਾਂ ਨੂੰ ਅਸੀਂ ਟ੍ਰੇਨਿੰਗ ਵਾਸਤੇ ਕੰਸਰਨਡ ਜਿਹੜੀ ਏਜੰਸੀ ਉਹਦੇ ਕੋਲ ਭੇਜਾਂਗੇ। ਤੋ ਫਸਟ ਲਾਈਨ ਆਫ ਡਿਫੈਂਸ ਤੇ already B S B S F ਕੋ ਇਹ ਸਾਰੀ ਅ, ਜਿਹੜੀ ਹੈਗੀ ਐਂਟੀ ਡਰੋਨ ਇੰਸਟਰੂਮੈਂਟਸ ਹੈਗੇ ਆ। ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜਾ ਉਹ ਜਦੋਂ ਸਾਡੇ ਵਾਲੇ ਵੀ ਐਂਟੀ ਡਰੋਨ ਸਿਸਟਮ ਇੰਸਟਾਲ ਹੋ ਗਏ, ਉਹਦੇ ਨਾਲ ਕਾਫੀ ਜਿਹੜੇ ਡਰੋਨਸ ਇਹਨਾਂ ਦੇ ਡਾਊਨ ਵੀ ਕਰਾਂਗੇ ਔਰ ਵਧੀਆ ਰਿਕਵਰੀਜ਼ ਵੀ ਹੋਣਗੀਆਂ ਔਰ ਜਿਹੜੀਆਂ ਬਿਗ ਫਿਸ਼ ਆ ਉਹਨਾਂ ਦਾ ਵੀ ਅ, ਕਾਫੀ ਲਿੰਕ ਜੁੜ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਕਾਬੂ ਕਰਾਂਗੇ।
ਸਰ, ਤੁਹਾਡੀ ਰੇਂਜ ਵਿੱਚ ਕਿੰਨੀਆਂ ਅਹ, ਕਿੰਨੇ ਡਰੋਨਸ ਆ ਰਹੇ ਨੇ ਔਰ ਟੋਟਲ ਪੰਜਾਬ 'ਚ ਕਿੰਨੇ ਆ ਰਹੇ ਨੇ ਔਰ ਕਿੱਧਰ ਕਿੱਧਰ ਇੰਸਟਾਲ ਕਰਾਏ ਜਾ ਰਹੇ ਨੇ?
ਇਹ ਤਾਂ ਨਹੀਂ, ਐਂਟੀ ਡਰੋਨ ਸਿਸਟਮ ਸਾਡੀ ਰੇਂਜ ਚ ਟੋਟਲ ਤਾਂ ਨੌ ਆਉਣੇ ਆ, ਉਹਦੇ ਚ ਪੰਜ ਲੱਗ ਰਹੇ ਆ ਜੀ ਬਾਰਡਰ ਰੇਂਜ ਦੇ ਵਿੱਚ, ਜਿਹਦੇ ਵਿੱਚ ਅੰਮ੍ਰਿਤਸਰ ਦਿਹਾਤੀ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਸੋ ਇਹਨਾਂ ਉਧਰ ਪੰਜ ਲੱਗ ਰਹੇ, ਤਰਨਤਾਰਨ, ਫਿਰੋਜ਼ਪੁਰ ਐਂਡ ਫਾਜ਼ਿਲਕਾ। ਸੋ ਇਹਨਾਂ ਦੇ ਸਟ੍ਰੈਚ ਜਿਹੜੇ ਅਸੀਂ ਵੰਡਦੇ ਸਤੱਤਰ ਸਤੱਤਰ ਕਿਲੋਮੀਟਰ ਦਾ, ਔਰ ਉਹ ਇੱਕ ਡਰੋਨ ਐਂਟੀ ਡਰੋਨ ਸਿਸਟਮ ਜਿਹੜਾ ਇੱਕ ਕਵਰ ਕਰੂਗਾ। ਆਉਣ ਵਾਲੇ ਦਿਨਾਂ 'ਚ ਜਿੱਦਾਂ ਜਿੱਦਾਂ ਸਾਨੂੰ ਲੱਗੂਗਾ ਵੀ ਇਹਨੂੰ ਹੋਰ ਸਟਰੈਂਥਨ ਕਰਨਾ, ਤਾਂ ਦੋ ਮੋਰ ਜਿਹੜੇ ਹੈਗੇ ਆ ਜਿਹੜੇ ਐਂਟੀ ਡਰੋਨ ਸਿਸਟਮਸ ਉਹ ਹੋਰ ਜਿਹੜੇ ਆ ਪਰਚੇਸ ਕਰਕੇ ਇੰਟਰੋਡਿਊਸ ਕੀਤੇ ਜਾਣਗੇ।
ਤੇ ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਸਰ, ਇਹਦਾ ਕੰਟਰੋਲ ਵੀ ਕਿਸੇ ਐਂਡ ਤੇ ਰੱਖਿਆ ਜਾਏਗਾ ਜਿੱਥੋਂ ਡਿਟੈਕਟ ਹੋਣ ਜਾਂ ਉਹਨੂੰ ਕਿੰਨੀ ਰੇਂਜ ਉਹਦੀ ਹੋਏਗੀ, ਕਿੰਨੀ ਹਾਈਟ ਤੇ ਜਾ?
ਬਿਲਕੁਲ ਜੀ, ਇਹਦਾ ਵੇਖੋ, ਹਾਂ, ਤੁਹਾਡਾ ਬੜਾ ਵਧੀਆ ਸਵਾਲ ਆ। ਇਹਨਾਂ ਦਾ ਤਿੰਨੇ ਏਜੰਸੀਆਂ ਨਾਲ ਕੋਆਰਡੀਨੇਸ਼ਨ ਹੋਊਗਾ, ਆਰਮੀ, ਬੀਐਸਐਫ ਐਂਡ ਪੁਲਿਸ। ਸੋ ਉਹ ਜਿਵੇਂ ਉਹਨਾਂ ਦੇ ਹੈਗੇ, ਸਾਰਾ ਬੜਾ ਇੱਕ ਸਿਸਟਮ ਆ। ਕੰਟਰੋਲ ਰੂਮ ਸਾਡੇ ਜਿਹੜੇ ਹੈਗੇ, ਬੀਐਸਐਫ ਦਾ ਕੰਟਰੋਲ ਰੂਮ ਬਣਿਆ ਹੈਗਾ, ਆਰਮੀ ਵਾਲਾ ਕੰਟਰੋਲ ਰੂਮ ਵੀ ਉਹਨਾਂ ਦੇ ਇਨ ਟੱਚ, ਮਤਲਬ ਵੀ ਉਹਨਾਂ ਦੀ ਕੋਆਰਡੀਨੇਸ਼ਨ ਆਪਸ ਚ ਹੈਗੀ ਆ। ਸੋ ਉਹਨਾਂ ਦੇ ਵਿੱਚ ਜਿੱਦਾਂ ਉਹਨਾਂ ਦੇ ਵਿੱਚ ਕੋਆਰਡੀਨੇਸ਼ਨ ਆ, ਇਹ ਹੁਣ ਮੈਂ ਮੀਟਿੰਗ ਕਰਕੇ ਵੀ ਆਇਆ ਸੀਗਾ ਬੀਐਸਐਫ ਫਰੰਟੀਅਰਸ ਦੇ ਉੱਥੇ। ਸੋ ਸਾਡਾ ਕੋਆਰਡੀਨੇਸ਼ਨ ਵੀ ਇਹਨਾਂ ਦੋਨਾਂ ਫੋਰਸਸ ਦੇ ਨਾਲ ਬਿਲਕੁਲ ਅਸੀਂ ਸਹੀ ਬਿਠਾ ਕੇ ਫੇਰ ਅੱਗੇ ਜਿਹੜਾ ਹੈਗਾ ਵਾ, in coordination with B S F and army ਇਕੱਠੇ ਕੰਮ ਕਰਕੇ ਇਹਨੂੰ ਅਸੀਂ ਕਾਮਯਾਬ ਕਰਾਂਗੇ।